ਅਸੀਂ ਅਕਸਰ ਹੀ ਅਖਬਾਰਾਂ ਵਿੱਚ, ਸੋਸ਼ਲ ਮੀਡੀਆ ਤੇ, ਟੀਵੀ ਚੈਨਲਾਂ ਤੇ ਸੁਣਦੇ ਹਾਂ, ਵੇਖਦੇ ਹਾਂ, ਕੁਝ ਔਰਤਾਂ ਵੱਲੋਂ ਇਹ ਆਖਿਆ ਜਾਂਦਾ ਹੈ ਕਿ ਮੇਰੇ ਨਾਲ ਇਸ ਮਰਦ ਵੱਲੋਂ ਇੰਨੇ ਸਾਲ ਤੱਕ ਜ਼ਬਰਦਸਤੀ ਕੀਤੀ ਗਈ, ਜਿਸਮਾਨੀ ਤੌਰ ਤੇ ਟੌਰਚਰ ਕੀਤਾ ਗਿਆ। ਪਰ ਮੇਰੀ ਗੱਲ ਕੌੜੀ ਜ਼ਰੂਰ ਲੱਗੂਗੀ, ਜ਼ਬਰਦਸਤੀ, ਟੌਰਚਰ, ਧੱਕਾ ਇੱਕ ਵਾਰ ਹੋ ਸਕਦਾ ਹੈ। ਜੇ ਕਈ ਕਈ ਸਾਲ ਤੱਕ ਕੋਈ ਔਰਤ ਉਸ ਮਰਦ ਦੇ ਨਾਲ ਸੰਬੰਧ ਰੱਖਦੀ ਹੈ ਤੇ ਕਹਿੰਦੀ ਹੈ ਕਿ ਇਸ ਮਰਦ ਨੇ ਮੇਰੇ ਨਾਲ ਲੰਮਾ ਸਮਾਂ ਜ਼ਬਰਦਸਤੀ ਕੀਤੀ, ਉਹ ਜ਼ਬਰਦਸਤੀ ਨਹੀਂ, ਉਹ ਸਹਿਮਤੀ ਹੈ। ਪਰ ਇਹ ਗੱਲ ਕੋਈ ਕਹਿੰਦਾ ਨਹੀਂ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ।